ਆਉਣ ਵਾਲੇ ਸਮੇਂ ਦਾ ਜਿਹੜਾ ਖਾਣ ਪੀਣ ਦੀਆਂ ਵਸਤੂਆਂ ਨੇ ਜ਼ਰੂਰੀ, ਉਹ ਸਾਨੂੰ ਆਪਦੇ ਘਰਾਂ ਦੇ ਵਿੱਚ ਜਮ੍ਹਾਂ ਕਰਕੇ ਰੱਖ ਲੈਣੀਆਂ ਚਾਹੀਦੀਆਂ।
ਹੂੰ।
ਘੱਟੋ ਘੱਟ ਤੁਸੀਂ ਜ਼ਿਆਦਾ ਨਹੀਂ ਤਾਂ 3 ਤੋਂ 4 ਸਾਲ ਤਾਂ ਕਰੋ ਹੀ ਕਰੋ। ਉਸ ਤੋਂ ਬਾਅਦ ਚਲੋ ਥੋੜ੍ਹਾ ਜਿਹਾ ਸਮਾਂ ਠੀਕ ਹੋ ਜਾਊਗਾ, ਤੁਹਾਨੂੰ ਸੌਖਾ ਮਿਲ ਜਾ ਕਰੂ ਖਾਣ ਪੀਣ ਨੂੰ, ਪਰ ਮਿਲੂਗਾ ਵੀ ਉਹਨੂੰ ਨਾ ਜਿਹਦੇ ਕੋਲ ਕੁਝ ਹੋਊਗਾ।
ਕਰੀ ਹੂੰ।
ਗਰੀਬੀ ਇੰਨੀ ਜ਼ਿਆਦਾ ਵੱਧ ਜਾਣੀ ਹੈ ਦੇਸ਼ ਦੇ ਵਿੱਚ ਕਿ ਮੁਸ਼ਕਲ ਹੋ ਜਾਣਾ। ਹਾਲਾਤ ਤਾਂ ਹੁਣ ਵੀ ਬਹੁਤ ਮਾੜੇ ਨੇ।
ਬਹੁਤ ਮਾੜੇ। ਹੂੰ।
ਤੇ ਬੈਂਕਾਂ ਦਾ ਸਿਸਟਮ ਖਤਮ ਹੋ ਜਾਣਾ।
ਹੂੰ।
ਜਿਹੜੇ ਬੈਂਕਾਂ ਦੇ ਵਿੱਚ ਪੈਸੇ ਪਏ ਨੇ, ਤੁਹਾਡੇ ਰੁਪਈਏ ਪਏ ਨੇ, ਉਹਨਾਂ ਨੂੰ ਤੁਸੀਂ ਆਪਦੇ ਹੱਥਾਂ ਹੇਠ ਕਰੋ। ਪੀਣ ਵਾਲੀਆਂ ਪਾਣੀ ਹੈ ਜਿਵੇਂ, ਉਹਨੂੰ ਉਹਦਾ ਬਚਾਅ ਰੱਖੋ, ਕਿਉਂਕਿ ਪਾਣੀ ਜ਼ਿਆਦਾ ਹੋਣ ਕਰਕੇ ਸਾਫ਼ ਨਹੀਂ।
ਬਚਾ ਰੱਖੋ। ਪਰ ਆਪਣੇ ਵੇਸਟੇਜ ਬਹੁਤ ਹੁੰਦੀ ਹੈ ਵੀਰੇ ਪਾਣੀ ਦੀ, ਆਪਣੇ ਕਿਸਾਨ ਵੀ ਕਰਦੇ ਜਾਂ ਆਮ ਆਪਾਂ ਟੂਟੀਆਂ ਚੱਲਦੀਆਂ ਹੁੰਦੀਆਂ ਘਰਾਂ 'ਚ।
ਹਾਂ, ਆਮ ਵੀ ਕਰਦੇ ਆ। ਸੋ ਪਾਣੀ ਦਾ ਬਚਾਅ ਰੱਖੋ।
ਹੂੰ।
ਜਿਹੜੀਆਂ ਕੁਦਰਤੀ ਚੀਜ਼ਾਂ ਨੇ, ਕਹਿਣ ਦਾ ਮਤਲਬ, ਉਹ ਸਾਰੀਆਂ ਬਚਾਅ ਰੱਖੋ, ਕਿਉਂਕਿ ਕੁਦਰਤ ਨੇ ਹਵਾ ਦੀ ਵੀ ਮਾਰ ਪੈਣੀ ਆ ਧਰਤੀ ਦੇ ਉੱਤੇ, ਤੂਫਾਨ ਆਉਣੇ ਆ, ਪਾਣੀ ਦੀ ਵੀ ਪੈਣੀ ਆ, ਕੁਦਰਤੀ ਸਾਰੀਆਂ ਆਫਤਾਂ ਆਉਣੀਆਂ ਨੇ ਵਾਹਿਗੁਰੂ।
ਹੂੰ। ਇਹਨਾਂ ਦੀ ਹੂੰ। ਹੂੰ।
ਹੋ ਸਕਦਾ ਸਾਡੇ ਤੋਂ ਇੱਕ ਅੱਧੀ ਗੱਲ ਰਹਿ ਗਈ ਹੋਵੇ ਦੱਸਣ ਕੰਨੀਓ।
ਹਾਂਜੀ ਹਾਂਜੀ।
ਸੋ ਕੁਦਰਤੀ ਸਾਰੀਆਂ ਆਫਤਾਂ ਆਉਣਗੀਆਂ, ਕੋਈ ਆਫਤ ਨਹੀਂ ਹੈਗੀ ਵੀ ਗੜੇ ਨਹੀਂ ਪੈਣੇ, ਮੀਂਹ ਨਹੀਂ ਪੈਣਾ, ਸਾਰਾ ਕੁਝ ਆਊਗਾ।
ਹੂੰ। ਪੰਜਾਬ 'ਚ ਵੀ ਇਹਦਾ ਰੀਜ਼ਨ ਕੀ ਵੀ ਪੰਜਾਬ ਵਾਲੇ ਲੋਕ ਥੋੜ੍ਹੇ ਬਚ ਸਕਦੇ ਆ ਗੁਰੂ ਪੀਰਾਂ ਦੀ ਧਰਤੀ ਕਰਕੇ?
ਹਾਂ, ਗੁਰੂਆਂ ਦੀ ਧਰਤੀ ਕਰਕੇ ਉਹ ਵੀ ਤਾਂ ਬਚਣਗੇ ਕਿ ਜੇ ਅਸੀਂ ਸੰਗਤ ਕਰਾਂਗੇ, ਜੇ ਅਸੀਂ ਗੁਰਦੁਆਰਾ ਸਾਹਿਬ ਜਾਵਾਂਗੇ।
ਹੂੰ। ਜੀ ਗੁਰੂ ਮੈਡਮ। ਹਾਂਜੀ।
ਜੇ ਹੁਣ ਸਾਡੀ ਕੰਧ ਨਾਲ ਗੁਰਦੁਆਰਾ ਸਾਹਿਬ ਆ, ਅਸੀਂ ਕਦੇ ਜਾਂਦੇ ਨਹੀਂ, ਅਸੀਂ ਕਦੇ ਰੱਬ ਦਾ ਨਾਮ ਨਹੀਂ ਲੈਂਦੇ, ਤਾਂ ਫੇਰ ਕਿੱਥੋਂ ਵਾਹਿਗੁਰੂ ਬਚਾਅ ਹੋਣਾ?
ਹੂੰ। ਹੂੰ। ਹੂੰ।
ਫੇਰ ਨਹੀਂ ਬਚਾਅ ਹੋਣਾ। ਤੇ ਜਿਹੜੇ ਬਾਹਰਲੇ ਵੀਰ ਭੈਣ ਨੇ, ਉਹਨਾਂ ਨੂੰ ਅਸੀਂ ਜ਼ਰੂਰ ਕਹਿਣਾ ਚਾਹਾਂਗੇ ਕਿ ਉੱਥੇ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੋਣਾ, ਤੇ ਤੁਸੀਂ ਆਪਦਾ ਬਚਾਅ ਕਰ ਸਕਦੇ ਹੋ।
ਹੂੰ। ਹੂੰ। ਹੂੰ।
ਜੋ ਇੰਡੀਆ ਆ ਸਕਦੇ ਨੇ, ਉਹ ਸਮਾਂ ਦੇਖ ਕੇ ਜਦੋਂ ਵੀ ਉਹਨਾਂ ਨੂੰ ਸਮਾਂ ਲੱਗਦਾ, ਉਹ ਆਪਦਾ ਬਚਾਅ ਕਰ ਲੈਣ ਭਾਈ, ਨਾਮ ਸਿਮਰਨ ਨਾਲ ਜੁੜ ਲੈਣ ਜਿੰਨਾ ਟਾਈਮ ਉੱਥੇ ਨੇ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਆਪਦੇ ਦੇਸ਼ 'ਚ ਆ ਕੇ ਆਪਦੇ ਘਰ ਪਰਿਵਾਰ ਦੀ ਸੁੱਖ ਸ਼ਾਂਤੀ ਵਾਸਤੇ ਇੱਥੇ ਰਹਿ ਕੇ ਆਪਦੇ ਪਰਿਵਾਰ ਨਾਲ ਸਮਾਂ ਕੱਢ ਲੈਣ ਤੇ ਗੁਰੂ ਦੀ ਸੰਗਤ ਕਰਨ।
ਸੁੱਖ ਸ਼ਾਂਤੀ। ਹੂੰ।